ਲਾਇਨਜ ਕਲੱਬ ਪ੍ਰਿੰਸ ਤਿੰਨ ਸੌ ਇੱਕੀ ਡੀ ਬੇਗੋਵਾਲ ਦਾ ਹੋਇਆ ਗਠਨ, ਨਵੇਂ ਪ੍ਰਧਾਨ ਤੇ ਅਹੁਦੇਦਾਰਾਂ ਦੀ ਹੋਈ ਚੋਣ। ਅੱਜ ਇੱਥੇ ਬੇਗੋਵਾਲ ਵਿਖੇ ਇੱਕ ਮੀਟਿੰਗ ਦੌਰਾਨ ਲਾਇਨਜ ਕਲੱਬ ਪ੍ਰਿੰਸ ਤਿੰਨ ਸੌ ਇੱਕੀ ਡੀ ਦਾ ਗਠਨ ਕੀਤਾ ਗਿਆ, ਜਿਸ ਵਿੱਚ ਗੁਰਦੀਪ ਸਿੰਘ ਕਾਹਲੋਂ ਨੂੰ ਪ੍ਰਧਾਨ ਅਤੇ ਅਸ਼ੋਕ ਕੁਮਾਰ ਬੱਤਰਾ ਬੇਗੋਵਾਲ ਨੂੰ ਚੇਅਰਮੈਨ ਨਿਯੁਕਤ ਕੀਤਾ ਗਿਆ। ਇਸੇ ਤਰ੍ਹਾਂ ਰਵੇਲ ਸਿੰਘ ਨੂੰ ਜਿਹੜਾ ਕੈਸ਼ੀਅਰ ਨਿਯੁਕਤ ਕੀਤਾ ਗਿਆ। ਇਸ ਦੌਰਾਨ ਲਖਵਿੰਦਰ ਸਿੰਘ ਲੱਖਾ ਬੌਲੀ ਨੂੰ ਸੈਕਟਰੀ, ਪੀਆਰਓ ਬਲਕਾਰ ਸਿੰਘ, ਡਾਇਰੈਕਟਰ ਬੂਟਾ ਸਿੰਘ ਬੇਗੋਵਾਲ, ਗੁਰਪ੍ਰੀਤ ਸਿੰਘ ਵੜੈਚ, ਨਿਰਮਲ ਸਿੰਘ ਹੁ- ਨਿਸ਼ਾਨ ਸਿੰਘ ਹੁੰਦਲ, ਸੁਖਵਿੰਦਰ ਸਿੰਘ ਸੋਨੂ ਜਿਹੜੇ ਆਦਿ ਇਹ ਮੈਂਬਰ ਚੁਣੇ ਗਏ ਨੇ। ਨਵੇਂ ਬਣੇ ਪ੍ਰਧਾਨ ਅਤੇ ਚੇਅਰਮੈਨ ਅਤੇ ਅਹੁਦੇਦਾਰਾਂ ਨੇ ਆਖਿਆ ਕਿ ਉਹ ਮਿਲੀ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਤੇ ਮਿਹਨਤ ਦੇ ਨਾਲ ਨਿਭਾਉਣਗੇ।
ਸਿੰਘ ਜੀ। ਹਾਂਜੀ ਲੱਖਾ ਜੀ, ਕੀ ਗੱਲ ਜੀ ਅੱਜ ਅੱਜ ਦੀ ਮੀਟਿੰਗ ਦਾ?
ਅੱਜ ਸਾਡਾ ਜੀ ਲਾਇਨਸ ਕਲੱਬ ਪ੍ਰਿੰਸ ਤਿੰਨ ਸੌ ਇੱਕੀ ਡੀ ਬੇਗੋਵਾਲ ਇੰਟਰਨੈਸ਼ਨਲ ਕਲੱਬ ਏ, ਜੋ ਕਿ ਬਹੁਤ ਪੁਰਾਣਾ ਕਲੱਬ ਏ। ਅੱਜ ਉਹਦੀ ਹਰ ਸਾਲ ਜੋ ਕਿ ਨਵੀਂ ਕਮੇਟੀ ਬਣਦੀ ਏ। ਅੱਜ ਸਾਡੀ ਨਵੀਂ ਕਮੇਟੀ ਬਣਾਈ ਗਈ ਹੈ ਜੀ, ਜਿਸ ਦੇ ਪ੍ਰਧਾਨ ਸਰਦਾਰ ਗੁਰਦੀਪ ਸਿੰਘ ਕਾਹਲੋਂ, ਵਾਈਸ ਪ੍ਰਧਾਨ ਸੁਖਦੇਵ ਸਿੰਘ ਮੋਨੂ, ਕੈਸ਼ੀਅਰ ਸਾਹਿਬ ਸਰਦਾਰ ਰਵੇਲ ਸਿੰਘ ਜੀ, ਸੈਕਟਰੀ ਲਖਵਿੰਦਰ ਸਿੰਘ ਲੱਖਾ, ਪੀਆਰਓ ਬਲਕਾਰ ਸਿੰਘ ਜੀ ਤੇ ਸਾਡੇ ਇਸ ਕਲੱਬ ਦੀ ਆਨ, ਇਸ ਕਲੱਬ ਦੀ ਸ਼ਾਨ ਅਸ਼ੋਕ ਬੱਤਰਾ ਜੀ ਬੇਗੋਵਾਲ ਤੋਂ, ਜੋ ਕਿ ਸਾਡੇ ਅੱਜ ਨਵੇਂ ਲਾਇਨਸ ਕਲੱਬ, ਨਵੇਂ ਲਾਇਨਸ ਸਾਡੇ ਕਲੱਬ ਨੂੰ ਵੇਖਦੇ ਹੋਏ, ਸਾਡੇ ਕਲੱਬ ਦੇ ਕੰਮਾਂ ਨੂੰ ਵੇਖਦੇ ਹੋਏ, ਸਾਡੇ ਅਸ਼ੋਕ ਬੱਤਰਾ ਜੀ ਤੇ ਸਾਡੇ ਵੀਰ ਬਲਕਾਰ ਸਿੰਘ ਜੀ ਬੇਗੋਵਾਲ ਤੋਂ, ਜੋ ਕਿ ਇਸ ਕਲੱਬ ਵਿੱਚ ਸ਼ਾਮਲ ਹੋਏ ਨੇ। ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ, ਜੋ ਕਿ ਸਾਡਾ ਕਲੱਬ ਪਹਿਲਾਂ ਨਾਲੋਂ ਵੀ ਬੱਤਰਾ ਸਾਹਿਬ ਤੇ ਸਰਦਾਰ ਬਲਕਾਰ ਸਿੰਘ ਜੀ ਨਾਲ ਲੈ ਕੇ ਚੱਲਣਗੇ। ਇਸੇ ਤਰ੍ਹਾਂ ਹੀ ਸਾਡੇ ਪ੍ਰੋਜੈਕਟ ਤੇ ਨਵੀਂ ਟੀਮ ਬਹੁਤ ਹੀ ਤਨਦੇਹੀ ਨਾਲ ਕੰਮ ਕਰਦੀ ਰਹੇਗੀ। ਕਈ ਸਕੂਲ ਆਪਾਂ ਡ੍ਰੌਪ ਕੀਤੇ ਹੋਏ ਨੇ, ਜਿਹੜੇ ਸਕੂਲਾਂ ਵਿੱਚ ਕੋਈ ਕੰਮ, ਕੋਈ ਪਾਰਕਾਂ ਦੇ ਵਿੱਚ ਕੰਮ ਰਹਿ ਗਏ ਨੇ, ਸਾਡਾ ਲਾਇਨਸ ਕਲੱਬ ਪ੍ਰਿੰਸ ਤਿੰਨ ਸੌ ਇੱਕੀ ਡੀ, ਮੇਰੀ ਟੀਮ, ਪਹਿਲੇ ਪ੍ਰਧਾਨ ਸਾਡੇ ਲਖਵਿੰਦਰ ਸਿੰਘ ਅਕਬਰਪੁਰ, ਸਾਡੇ ਚੇਅਰਮੈਨ ਸਾਹਿਬ ਨਿਸ਼ਾਨ ਸਿੰਘ ਹੁੰਦਲ, ਸਾਡੇ ਪਹਿਲੇ ਪ੍ਰਧਾਨ ਗੁਰਪ੍ਰੀਤ ਸਿੰਘ ਵੜੈਚ, ਸਾਡੀ ਸਾਰੀ ਟੀਮ ਸਾਡੇ ਨਾਲ ਏ। ਸਰਬਸੰਮਤੀ ਨਾਲ ਅੱਜ ਸਾਡੀ ਟੀਮ ਬਣਾਈ ਗਈ ਏ। ਹੁਣ ਦੋ ਮਿੰਟ ਵਾਸਤੇ ਸਾਡੇ ਕਲੱਬ ਦੇ ਚੇਅਰਮੈਨ, ਨਵੇਂ ਚੇਅਰਮੈਨ ਸਰਦਾਰ ਅਸ਼ੋਕ ਬੱਤਰਾ ਜੀ ਸਾਨੂੰ ਦੱਸਣਗੇ।
ਇਹ ਇੱਕ ਲੱਖਾ ਜੀ, ਛੋਟੀ ਜੀ ਹੋਰ ਗੱਲ ਕਿ ਕਿਹੜੇ ਕਿਹੜੇ ਪ੍ਰੋਜੈਕਟ ਅੱਗੇ ਲਾਉਣ ਦਾ ਸੋਚ ਰਹੇ ਹੋ ਜੀ?
ਸਾਡੇ ਜੀ ਹੁਣ ਪ੍ਰੋਜੈਕਟ ਨੇ, ਜਿੱਦਾਂ ਸਕੂਲਾਂ ਵਿੱਚ ਹੀ ਪਿਛਲੀ ਵਾਰ ਫਿਲਟਰ ਲਵਾਏ ਸੀ, ਕੁਝ ਸਕੂਲ ਆਪਾਂ ਡ੍ਰੌਪ ਕੀਤੇ ਨੇ। ਸਕੂਲਾਂ ਵਿੱਚ ਪਾਰਕਾਂ, ਵਰਦੀਆਂ, ਬੂਟ, ਜਰਾਬਾਂ, ਕਾਪੀਆਂ, ਪੈਨਸਲਾਂ, ਜਿਹੜੇ ਵੀ ਬੱਚਿਆਂ ਦੀ ਡਿਮਾਂਡ ਹੋਏਗੀ ਉਹ ਪੂਰੀ ਕੀਤੀ ਜਾਏਗੀ।
ਹਾਂਜੀ ਬੱਤਰਾ ਸਾਹਿਬ, ਕੀ ਕਹਿਣਾ ਚਾਹੋਗੇ ਜੀ, ਅੱਜ ਤੁਹਾਡੀ ਨਵੀਂ ਜੁਆਇਨਿੰਗ ਹੋਈ ਜੀ?
ਮੈਂ ਸਭ ਤੋਂ ਪਹਿਲਾਂ ਤੇ ਲਾਇਨਸ ਕਲੱਬ ਪ੍ਰਿੰਸ ਦੇ ਪ੍ਰਧਾਨ ਜੀ, ਚੇਅਰਮੈਨ ਸਾਹਿਬ, ਸੈਕਟਰੀ ਸਾਹਿਬ ਤੇ ਸਾਰੇ ਮੈਂਬਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਸ ਕਲੱਬ ਵਿੱਚ ਲਿਆ ਕੇ ਮੈਨੂੰ ਬੜਾ ਮਾਣ ਬਖਸ਼ਿਆ ਆ ਤੇ ਮੈਨੂੰ ਆਉਂਦਿਆਂ ਹੀ ਮੈਨੂੰ ਕਲੱਬ ਦਾ ਚੇਅਰਮੈਨ ਵੀ ਬਣਾਇਆ ਗਿਆ। ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੇ ਮੈਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਵੀ ਚੱਲਾਂਗਾ ਔਰ ਜਿੱਥੇ ਵੀ ਇੱਥੇ ਰੁਕਾਵਟ ਆਏਗੀ, ਆਪਾਂ ਸਾਰੇ ਰਲ ਮਿਲ ਕੇ ਇਹਨਾਂ ਨੂੰ ਹੱਲ ਕਰਾਂਗੇ ਔਰ ਨਵੇਂ ਤੋਂ ਨਵੇਂ ਪ੍ਰੋਜੈਕਟ ਜਿਹੜੇ ਆ, ਇਹ ਸਮਝ ਲਈਏ ਕਿ ਆਪਾਂ ਬੇਗੋਵਾਲ ਦੀ ਇੱਕ ਨਵੀਂ ਸ਼ੁਰੂਆਤ ਕਰਨੇ ਜਾ ਰਹੇ ਹਾਂ ਔਰ ਲੋਕਾਂ ਨੂੰ ਸੇਵਾ ਦਾ ਮੌਕਾ ਲੋਕਾਂ ਦੀ ਸੇਵਾ ਦਾ ਮੌਕਾ ਲੱਭ ਰਹੇ ਹਾਂ ਔਰ ਲੋਕਾਂ ਦੀ ਸੇਵਾ ਤਨਦੇਹੀ ਨਾਲ ਕਰਾਂਗੇ। ਜਿੱਥੇ ਵੀ ਸਾਨੂੰ ਮੌਕਾ ਮਿਲਿਆ, ਅਸੀਂ ਜ਼ਰੂਰ ਸੇਵਾ ਕਰਾਂਗੇ। ਧੰਨਵਾਦ।
ਅੱਗੋਂ ਤੁਸੀਂ ਕਿਵੇਂ ਕਿਹੜੇ ਕਿਹੜੇ ਪ੍ਰੋਜੈਕਟ ਤੁਸੀਂ ਲਾਉਣੇ ਜੀ ਬੱਤਰਾ ਸਾਹਿਬ, ਤੁਸੀਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ?
ਦੇਖੋ ਜੀ, ਹਰ ਇੱਕ ਦਾ ਆਪਣਾ ਆਪਣਾ ਸੁਭਾਅ ਆ। ਮੇਰਾ ਜਿਹੜਾ ਅੱਜ ਤੱਕ ਦਾ ਰੂਟੀਨ ਰਿਹਾ ਆ ਕਿ ਮੈਂ ਸਕੂਲਾਂ ਦੇ ਵਿੱਚ ਸੇਵਾ ਕਰਨ ਨੂੰ ਬਹੁਤ ਜ਼ਿਆਦਾ ਤਰਜੀਹ ਦਿੰਦਾ ਆ, ਕਿਸੇ ਮਰੀਜ਼ ਦੀ ਸੇਵਾ ਕਰਨ ਵਾਸਤੇ ਬਹੁਤ ਜ਼ਿਆਦਾ ਤਰਜੀਹ ਦਿੰਦਾ ਆ। ਲੋੜਵੰਦ ਦੀ ਸੇਵਾ ਵਾਸਤੇ ਅਸੀਂ ਹਰ ਵੇਲੇ ਹਾਜ਼ਰ ਆ ਔਰ ਜਿਸ ਤਰ੍ਹਾਂ ਦੀ ਮਦਦ ਅਸੀਂ ਕਰ ਸਕੇ, ਅਸੀਂ ਜ਼ਰੂਰ ਕਰਾਂਗੇ ਔਰ ਵੱਧ ਤੋਂ ਵੱਧ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ ਹੁੰਦਲ ਸਾਹਿਬ, ਤੁਸੀਂ ਸਾਡੇ ਕਲੱਬ ਦੇ ਡਾਇਰੈਕਟਰ ਹੋ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ ਅੱਜ ਦੀ ਟੀਮ ਨੂੰ ਲੈ ਕੇ?
ਵੇਖੋ ਜੀ, ਸਾਡੀ ਕਲੱਬ ਬਹੁਤ ਵਧੀਆ ਕੰਮ ਕਰ ਰਹੀ ਹੈ। ਜੋ ਸਾਡੇ ਚੇਅਰਮੈਨ ਨੇ ਅਸ਼ੋਕ ਬਤਰਾ ਜੀ, ਨਵੇਂ ਨਵੇਂ ਕਲੱਬ ਦੇ ਵਿੱਚੋਂ ਆਪਣੀ ਜੁਆਇਨਿੰਗ ਕੀਤੀ ਹੈਗੀ ਹੈ। ਸਾਡੇ ਬਹੁਤ ਇਨਸਾਨ ਵਧੀਆ ਨੇ, ਜਿੱਦਾਂ ਦੀ ਆਪਾਂ ਕਵਾਂਗੇ ਉਦਾਂ ਦਾ ਸਾਡਾ ਸਾਥ ਦੇਣਗੇ। ਸਾਡੇ ਸੈਕਟਰੀ ਲੱਖਾ ਜੀ, ਸਾਰੇ ਆਪਣੇ ਮੈਂਬਰ ਸਭ ਤੋਂ ਵਧੀਆ ਕੰਮ ਕਰਦੇ ਵੇ, ਕੋਈ ਮਾੜਾ ਕੰਮ ਨਹੀਂ, ਵਧੀਆ, ਸਭ ਤੋਂ ਵਧੀਆ ਕੰਮ ਕਰਨ ਦੇ ਨੇ। ਜੇ ਸਕੂਲਾਂ ਸਕੂਲਾਂ ਦੀ ਗੱਲ ਕਰ ਲਈਏ, ਉੱਥੇ ਪਾਰਕਾਂ ਤਿਆਰ ਕੀਤੇ ਗਏ, ਝੂਟੇ ਤਿਆਰ ਕੀਤੇ ਗਏ, ਜਾਂ ਆਪਾਂ ਕਿਤਾਬਾਂ, ਪੈਨਸਲਾਂ ਵਗੈਰਾ ਹਰ ਚੀਜ਼ ਦੀ ਸਹੂਲਤ ਦਿੱਤੀ ਗਈ ਹੈ। ਸਾਡੀ ਕਲੱਬ ਬਹੁਤ ਵਧੀਆ ਕੰਮ ਕਰਦੀ ਹੈ। ਜੈ।
ਆ ਸਾਡੇ ਅੱਜ ਦੇ ਕੈਸ਼ੀਅਰ ਸਰਦਾਰ ਰਵੇਲ ਸਿੰਘ ਜੀ, ਜੋ ਕਿ ਕੈਨੇਡਾ ਤੋਂ ਹੋ ਕੇ ਆਏ ਨੇ।
ਜੋ ਕਿ ਕੈਨੇਡਾ ਤੋਂ ਘੁੰਮ ਕੇ ਆਏ,
ਪਹਿਲਾਂ ਸਾਨੂੰ ਇਹਨਾਂ ਨੂੰ ਪੁੱਛਣਾ ਪਏਗਾ ਕਿ ਕੈਨੇਡਾ ਕਿਵੇਂ ਦਾ ਲੱਗਾ ਇਹਨਾਂ ਦਾ।
ਇਹਨਾਂ ਦਾ ਵੀ ਜੀ ਆਇਆਂ ਨੂੰ।
ਜੀ ਆਇਆਂ ਨੂੰ ਆਖਦੇ ਕਲੱਬ ਵੱਲੋਂ, ਕੀ ਕਹਿਣਾ ਚਾਹੋਗੇ ਜੀ?
ਬੋਲੋ। ਇਹ ਸਾਡੇ ਜੀ ਰਵੇਲ ਭਾਜੀ ਪਹਿਲਾਂ ਪੀ ਆਰ ਓ, ਸਾਡੇ ਕਲੱਬ ਦੀ ਬਹੁਤ ਵੱਡੀ ਆਨ ਹੈ, ਕਲੱਬ ਦੀ ਸ਼ਾਨ ਨੇ, ਬਹੁਤ ਵੱਡੇ ਸਾਡੇ ਸਹਿਯੋਗ ਦਿੰਦੇ ਨੇ। ਇਹ ਪਿਛਲੇ ਦਿਨੀ ਸਾਡੇ ਲਾਇਨਸ ਕਲੱਬ ਦੀਆਂ ਸੇਵਾਵਾਂ ਨਿਭਾ ਕੇ ਆਏ ਨੇ, ਕੈਨੇਡਾ ਵਿਦ ਫੈਮਿਲੀ ਘੁੰਮ ਕੇ ਆਏ ਨੇ। ਅੱਜ ਕਲੱਬ ਵੱਲੋਂ ਵੀ ਇਹਨਾਂ ਨੂੰ ਆਪਣੇ ਲਾਇਨਸ ਕਲੱਬ ਪ੍ਰਿੰਸ ਤਿੰਨ ਸੌ ਇੱਕੀ ਡੀ ਵਿੱਚ ਜੀ ਆਇਆਂ ਨੂੰ। ਧੰਨਵਾਦ ਜੀ।